ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਜੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, ਸੰਗਰੂਰ ਕੁਕਿੰਗ ਚੈਨਲ ਦਾ ਨਾਮ ਹੈ। ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਸਪੋਰਟ ਕਰ ਰਹੇ ਹੋ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਜਿਹੜੀ ਅੱਜ ਦੀ ਵੀਡੀਓ ਆਪਣੀ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਇੰਟਰਸਟਿੰਗ ਆ, ਜਿਹੜਾ ਕਿ ਦੇਖੋ ਅੱਜ ਦੇ ਟਾਈਮ 'ਚ ਆਮ ਆਪਾਂ ਨੂੰ ਪ੍ਰੋਬਲਮ ਆ ਰਹੀ ਆ cholesterol ਦੀ, ਖੂਨ ਦਾ ਗਾੜਾ ਹੋ ਜਾਣਾ, ਜਿਹਦੇ ਨਾਲ ਫਿਰ ਆਪਾਂ ਨੂੰ ਬਾਅਦ ਵਿੱਚ ਜਿਹੜੀਆਂ ਹਾਰਟ ਦੀਆਂ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ। ਸੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕਿਵੇਂ ਬਿਨਾਂ ਦਵਾਈ ਨੂੰ ਖਾਦੇ ਘਰ ਦੇ ਵਿੱਚੋਂ ਹੀ, ਰਸੋਈ ਦੇ ਵਿੱਚੋਂ ਹੀ ਤੁਸੀਂ ਕਿਸ ਚੀਜ਼ ਦਾ ਇਸਤੇਮਾਲ ਕਰਕੇ ਜਿਹੜਾ cholesterol ਨੂੰ ਕਾਬੂ ਕਰ ਲਓਗੇ, ਤੁਹਾਡਾ ਜਿਹੜਾ ਖੂਨ ਆ ਉਹ ਵੀ ਪਤਲਾ ਹੋ ਜਾਊਗਾ। ਠੀਕ ਹੈ ਜੀ। ਸੋ ਵੀਡੀਓ ਨੂੰ ਚੰਗੀ ਤਰ੍ਹਾਂ ਜ਼ਰੂਰ ਸਮਝਿਓ, ਕਿਉਂਕਿ ਇਹਦੇ ਵਿੱਚ ਮੈਂ ਸ਼ੇਅਰ ਕਰੂੰਗੀ ਸਾਡੇ ਖੁਦ ਘਰ ਦਾ ਐਕਸਪੀਰੀਅੰਸ। ਮੇਰੀ ਮੰਮੀ ਨੂੰ ਵੀ ਜੀ cholesterol ਦੀ ਜਿਹੜੀ ਪ੍ਰੋਬਲਮ ਸੀਗੀ ਤੇ ਉਹ ਦਵਾਈ ਲੈਂਦੇ ਹੁੰਦੇ ਸੀ cholesterol ਦੀ। ਇੱਕ ਵਾਰੀ ਅਸੀਂ ਚੰਡੀਗੜ੍ਹ ਸੀਗੇ, ਜਦੋਂ cholesterol ਦੀ ਦਵਾਈ ਲੈ ਕੇ ਅਸੀਂ ਮਾਰਕੀਟ ਤੋਂ ਘਰ ਨੂੰ ਆ ਰਹੇ ਸੀ, ਅਸੀਂ ਸੋਚਿਆ ਚਲੋ ਨਾਲੇ ਸੈਰ ਕਰ ਆਵਾਂਗੇ, ਨਾਲੇ ਦਵਾਈ ਲੈ ਕੇ ਆਵਾਂਗੇ ਹਾਂ। ਜਦੋਂ ਅਸੀਂ ਦਵਾਈ ਲੈ ਕੇ ਜੀ ਵਾਪਸ ਆ ਰਹੇ ਸੀ ਨਾ, ਤਾਂ ਮੇਰੇ ਹੱਥ ਵਿੱਚ ਉਹ ਦਵਾਈ ਦਾ ਪੱਤਾ ਸੀ। ਜਦੋਂ ਮੈਂ ਉਹ 'ਤੇ ਪੜ੍ਹਿਆ ਤਾਂ ਉਹ 'ਤੇ ਲਿਖਿਆ ਹੋਇਆ ਸੀ ਵੀ ਜਿਹੜੀ ਇਹ ਦਵਾਈ ਆ ਇਹ ਕਿਡਨੀਆਂ ਨੂੰ ਇਫੈਕਟ ਕਰਦੀ ਆ। ਸੋ ਮੈਂ ਆਪਦੀ ਮੰਮਾ ਨੂੰ ਪੁੱਛਿਆ, ਮੈਂ ਕਿਹਾ ਮੰਮੀ ਵੀ ਤੁਸੀਂ cholesterol ਦੀ ਦਵਾਈ ਲੈਂਦੇ ਹੋ, cholesterol ਅਗਰ ਤੁਹਾਡਾ ਘਟਦਾ ਠੀਕ ਆ, ਪਰ ਇਹਦੇ ਜਿਹੜੇ ਬਾਕੀ ਦੇ ਨੁਕਸਾਨ ਨੇ, ਕਿਡਨੀਆਂ 'ਤੇ ਅਸਰ ਪਾਉਂਦੀ ਆ, ਵੀ ਉਹ ਵੀ ਬਹੁਤ ਖਤਰਨਾਕ ਚੀਜ਼ ਹੈ। ਤਾਂ ਉਹਨਾਂ ਨੇ ਕਿਹਾ, ਕਹਿੰਦੇ ਕੀ ਕਰੀਏ ਮਜਬੂਰੀ ਹੈ, cholesterol ਆ ਤਾਂ ਦਵਾਈ ਖਾਣੀ ਹੀ ਪਊ। ਮੈਂ ਘਰ ਆਈ, ਘਰ ਆਉਣ ਤੋਂ ਬਾਅਦ ਜੀ ਮੈਂ ਫਿਰ ਸਰਚ ਕੀਤਾ, ਮੈਂ ਕਿਹਾ ਵੀ ਮੈਂ ਕੋਈ ਇਹੋ ਜਿਹੀ ਚੀਜ਼ ਦੇਖਾਂ ਵੀ ਜਿਹਦਾ ਬਾਕੀ ਦੇ ਆਪਣੇ ਅੰਗਾਂ 'ਤੇ ਵੀ ਅਸਰ ਨਾ ਪਵੇ ਤੇ ਜਿਹੜਾ cholesterol ਆ ਉਹ ਵੀ ਆਪਣਾ ਕੰਟਰੋਲ 'ਚ ਆ ਜਾਵੇ ਤੇ ਦੇਸੀ ਨੁਕਤਾ ਹੀ ਕੋਈ ਮੈਨੂੰ ਮਿਲ ਜਾਵੇ। ਤਾਂ ਮੈਂ ਬਹੁਤ ਜ਼ਿਆਦਾ ਸਰਚ ਕੀਤੀ ਜੀ, ਗੂਗਲ 'ਤੇ ਬਹੁਤ ਪੜ੍ਹਿਆ, ਤਾਂ ਮੈਨੂੰ ਉੱਥੋਂ ਦੋ ਚੀਜ਼ਾਂ ਮਿਲੀਆਂ। ਇੱਕ ਚੀਜ਼ ਤਾਂ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਸਾਰਿਆਂ ਨੂੰ ਨਹੀਂ ਤਾਂ ਕੁਛ ਕੁ ਜਾਣਿਆਂ ਨੂੰ ਜ਼ਰੂਰ ਪਤਾ ਹੋਣਾ। ਇੱਕ ਚੀਜ਼ ਹੈ ਜਿਹੜੀ ਆਮ ਆਪਾਂ ਨੂੰ ਨਹੀਂ ਪਤਾ। ਸੋ ਕਿਸ ਤਰ੍ਹਾਂ ਆਪਾਂ ਉਹਦਾ ਇਸਤੇਮਾਲ ਕਰਨਾ ਹੈ, ਕਿੰਨਾ ਟਾਈਮ ਪੀਣਾ ਉਹਨੂੰ ਜਾਂ ਖਾਣਾ ਹੈ, ਉਹ ਸਾਰਾ ਸ਼ੇਅਰ ਕਰਾਂਗੇ। ਤੇ ਬਾਕੀ ਜੇ ਤੁਹਾਡੇ ਹਾਰਟ ਦੀ ਬਲੋਕੇਜ ਹੋ ਰਹੀ ਹੈ ਜੀ, ਤਾਂ ਉਹਦੇ ਵਿੱਚ ਇੱਕ ਚੀਜ਼ ਇਹੋ ਜਿਹੀ ਹੈ ਜਿਹੜੀ ਸਭ ਤੋਂ ਤੇਜ਼ੀ ਦੇ ਨਾਲ ਜਿਹੜਾ ਤੁਹਾਡਾ ਹਾਰਟ ਦੀ ਬਲੋਕੇਜ ਨੂੰ ਖੋਲ੍ਹਦਾ। ਸੋ ਪਲੀਜ਼ ਵੀਡੀਓ ਨੂੰ ਚੰਗੀ ਤਰ੍ਹਾਂ ਜ਼ਰੂਰ ਦੇਖਿਓ, ਆਪਾਂ ਸਾਰਾ ਕੁਝ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਸ਼ੇਅਰ ਕਰਾਂਗੇ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਦੀ ਵੀਡੀਓ। ਸਭ ਤੋਂ ਪਹਿਲਾਂ ਤਾਂ ਜਿਹੜੇ cholesterol ਹੈ ਜੀ, ਇਹ ਦੇਖੋ ਜਦੋਂ ਆਪਾਂ ਛੋਟੇ ਤੋਂ ਲੈ ਕੇ 17-18 ਸਾਲ ਦੀ ਉਮਰ ਦੇ ਵਿੱਚ ਆਉਂਦੇ ਹਾਂ, ਉਦੋਂ ਜਿਹੜਾ ਆਪਣਾ ਸਰੀਰ ਹੈ ਨਾ, ਉਦੋਂ ਹਾਈਟ ਵੱਧਦੀ ਹੈ, ਕੱਦ ਵੱਧ ਰਿਹਾ ਹੁੰਦਾ ਆਪਣਾ।
ਫਿਰ ਆਪਣਾ ਸਰੀਰ ਜਿਹੜਾ cholesterol ਪਿਆ ਹੁੰਦਾ ਅੰਦਰ, ਉਹਦਾ ਇਸਤੇਮਾਲ ਕੱਦ ਦੇ ਵਧਣ ਦੇ ਵਿੱਚ ਹੁੰਦਾ ਰਹਿੰਦਾ। ਪਰ ਜਦੋਂ ਆਪਣਾ ਕੱਦ ਵਧਣਾ ਰੁਕ ਜਾਂਦਾ ਤਾਂ ਉਸ ਤੋਂ ਬਾਅਦ ਫਿਰ ਉਹ cholesterol ਅੰਦਰ ਇਕੱਠਾ ਹੁੰਦਾ ਰਹਿੰਦਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਕੰਮ ਨੇ ਜੀ ਉਹ ਵੀ ਜ਼ਿਆਦਾਤਰ ਆਪਾਂ ਮਸ਼ੀਨਾਂ 'ਤੇ ਹੋ ਗਏ ਹਾਂ। ਖੇਤੀਬਾੜੀ ਦੇ ਕੰਮ ਵੀ ਇੰਨੇ ਜ਼ੋਰ ਵਾਲੇ ਨਹੀਂ ਰਹੇ, ਉਹ ਵੀ ਜ਼ਿਆਦਾਤਰ ਆਪਾਂ ਮਸ਼ੀਨਾਂ ਨਾਲ ਜਾਂ ਟਰੈਕਟਰਾਂ ਨਾਲ ਕਰਦੇ ਹਾਂ। ਅਤੇ ਘਰ ਦੇ ਕੰਮ ਵੀ ਕੋਈ ਜ਼ਿਆਦਾ ਨਹੀਂ ਰਹੇ, ਕੋਈ ਭੱਜ ਦੌੜ ਨਹੀਂ ਹੈ, ਕੋਈ ਜ਼ਿਆਦਾ ਮਿਹਨਤ ਨਹੀਂ ਹੈ, ਕੋਈ ਜ਼ਿਆਦਾ ਜ਼ੋਰ ਵਾਲੇ ਆਪਾਂ ਕੰਮ ਨਹੀਂ ਕਰਦੇ। ਉਹਦਾ ਕਰਕੇ ਫਿਰ ਸਾਡੇ ਸਰੀਰ 'ਤੇ ਇਹ ਅਸਰ ਪੈ ਰਿਹਾ ਕਿ ਸਾਡੇ ਸਰੀਰ ਦੇ ਵਿੱਚ cholesterol ਜਿਹੜਾ ਇਕੱਠਾ ਹੁੰਦਾ ਰਹਿੰਦਾ ਅਤੇ ਫਿਰ ਉਹਦੇ ਨਾਲ ਅੱਗੇ ਜਾ ਕੇ ਸਾਨੂੰ ਹਾਰਟ ਦੀਆਂ ਜਿਹੜੀਆਂ ਪ੍ਰੋਬਲਮ ਉਹ ਸ਼ੁਰੂ ਹੋ ਜਾਂਦੀਆਂ। ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਆਮ ਪਤਾ ਹੀ ਹੋਣਾ, ਹਾਰਟ ਵਾਸਤੇ ਡਾਕਟਰ ਵੀ ਦੱਸਦੇ ਨੇ ਵੀ ਇੱਕ ਜਾਂ ਦੋ ਤੁਈਆਂ ਜਿਹੜੀਆਂ ਹੁੰਦੀਆਂ ਨਾ ਉਹਦੀਆਂ ਲਸਣ ਦੀਆਂ, ਤੁਸੀਂ ਉਹ ਸਵੇਰੇ ਖਾ ਸਕਦੇ ਹੋ ਛਿੱਲ ਕੇ ਨਿਰਣੇ ਕਾਲਜੇ ਤੁਸੀਂ ਉਹਨਾਂ ਨੂੰ ਹਲਕਾ ਹਲਕਾ ਚੱਬ ਕੇ ਖਾ ਲਓ। ਕਈ ਲੋਕ ਕੀ ਕਰਦੇ ਨੇ ਵੀ ਲਸਣ ਕੱਚਾ ਵੈਸੇ ਨਹੀਂ ਖਾਧਾ ਜਾਂਦਾ, ਲਸਣ ਖਾਣ ਤੋਂ ਬਾਅਦ ਸ਼ਹਿਦ ਖਾ ਲੈਂਦੇ ਨੇ ਇੱਕ ਚਮਚ, ਤਾਂ ਕਿ ਜਿਹੜੀ ਮੂੰਹ ਦੀ ਕੜਵਾਹਟ ਆ ਉਹ ਵੀ ਖਤਮ ਹੋ ਜੇ, ਤਾਂ ਮੂੰਹ ਦੇ ਵਿੱਚ ਜਿਹੜੀ ਜਲਨ ਹੁੰਦੀ ਆ ਉਹ ਵੀ ਖਤਮ ਹੋ ਜੇ ਅਤੇ ਮੂੰਹ ਦੇ ਵਿੱਚ ਮਿਠਾਸ ਵੀ ਆ ਜਾਵੇ। ਠੀਕ ਹੈ ਜੀ। ਅਤੇ ਕਈ ਲੋਕ ਫਿਰ ਵੀ ਨਹੀਂ ਲਸਣ ਖਾਂਦੇ ਕਿਉਂਕਿ ਨਹੀਂ ਖਾਧਾ ਜਾਂਦਾ, ਕਈਆਂ ਨੂੰ ਸੂਟ ਨਹੀਂ ਕਰਦਾ ਲਸਣ। ਠੀਕ ਹੈ ਜੀ। ਅਤੇ ਦੂਸਰੇ ਨੰਬਰ 'ਤੇ ਇੱਕ ਜਿਹੜੀ ਚੀਜ਼ ਆ ਮੈਂ ਆਪਣੀ ਮੰਮੀ ਨੂੰ ਸਰਚ ਕਰਕੇ ਦਿੱਤੀ, ਉਹ ਸੀਗੀ ਉਸ ਟਾਈਮ ਦਾਲਚੀਨੀ। ਅੱਜ ਦੇ ਟਾਈਮ 'ਚ ਕਾਫੀ ਲੋਕ ਦਾਲਚੀਨੀ ਪੀ ਰਹੇ ਨੇ। ਦਾਲਚੀਨੀ ਦਾ ਜੀ ਮੈਂ ਸਕਰੀਨਸ਼ਾਟ ਇੱਕ ਇੱਧਰ ਲਾ ਦੂੰਗੀ, ਇੱਕ ਇੱਧਰ ਲਾ ਦੂੰਗੀ। ਇੱਕ ਟੋਟਿਆਂ ਵਾਲੀ, ਇੱਕ ਸਾਬੁਤ ਆਉਂਦੀ ਹੈ, ਦੋਨਾਂ ਦੀ ਫੋਟੋ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ, ਤੁਸੀਂ ਦੇਖ ਲਿਓ। ਮਾਰਕੀਟ ਦੇ ਬਾਜ਼ਾਰ ਦੇ ਵਿੱਚ ਤੁਸੀਂ ਜਾਇਓ, ਪਰਚੂਨ ਦੀ ਦੁਕਾਨ 'ਤੇ ਜਾ ਕੇ ਤੁਸੀਂ ਕਹਿਣਾ ਕਿ ਸਾਨੂੰ ਦਾਲਚੀਨੀ ਚਾਹੀਦੀ ਆ, ਉਹ ਤੁਹਾਨੂੰ ਦਾਲਚੀਨੀ ਦੇ ਦੇਣਗੇ। ਤੁਸੀਂ ਘਰ ਦਾਲਚੀਨੀ ਲਿਆ ਕੇ ਮਿਕਸੀ ਦੇ ਵਿੱਚ ਪਾ ਕੇ ਉਹਨੂੰ ਪੀਸ ਕੇ ਉਹਦਾ ਪਾਊਡਰ ਬਣਾ ਲੈਣਾ। ਉਹ ਪਾਊਡਰ ਤੁਸੀਂ ਇੱਕ ਡੱਬੀ 'ਚ ਪਾ ਕੇ ਰੱਖ ਲਿਓ। ਜਦੋਂ ਤੁਸੀਂ ਸਵੇਰੇ ਉੱਠਣਾ ਰੋਜ਼, ਠੀਕ ਹੈ, ਅਗਰ ਤੁਸੀਂ ਲਸਣ ਵੀ ਖਾ ਸਕਦੇ ਹੋ ਬਿਹਤਰ ਹੈ, ਨਹੀਂ ਲਸਣ ਖਾਣਾ ਤੁਸੀਂ ਤਾਂ ਤੁਸੀਂ ਸਵੇਰੇ ਉੱਠ ਕੇ ਖਾਲੀ ਪੇਟ ਜਿਹੜਾ ਇੱਕ ਕੱਪ ਪਾਣੀ ਤੁਸੀਂ ਗੈਸ ਦੇ ਉੱਤੇ ਕਿਸੇ ਡੋਂਗੇ 'ਚ ਪਾ ਕੇ ਰੱਖ ਲੈਣਾ, ਉਹਦੇ ਵਿੱਚ ਇੱਕ ਚਮਚ ਤੁਸੀਂ ਪਾ ਲੈਣਾ ਦਾਲਚੀਨੀ ਦਾ। ਠੀਕ ਹੈ ਜੀ। ਜਦੋਂ ਤੁਸੀਂ ਉਹਨੂੰ ਉਬਾਲਣਾ ਗਾ, ਉਬਾਲ ਕੇ ਇੰਨਾ ਕੁ ਉਬਾਲਣਾ ਹੈ ਵੀ ਜਿਹੜਾ ਇੱਕ ਕੱਪ ਆ ਉਹ ਅੱਧਾ ਕੱਪ ਪਾਣੀ ਦਾ ਰਹਿ ਜਾਵੇ। ਜਦੋਂ ਅੱਧਾ ਕੱਪ ਪਾਣੀ ਦਾ ਰਹਿ ਗਿਆ, ਤੁਸੀਂ ਗੈਸ ਨੂੰ ਬੰਦ ਕਰਨਾ, ਜਿਹੜਾ ਉਹ ਪਾਣੀ ਆ ਉਹਨੂੰ ਠੰਡਾ ਕਰ ਲੈਣਾ, ਜ਼ਿਆਦਾ ਠੰਡਾ ਨਹੀਂ, ਕੋਸਾ ਜਿਹਾ ਰਹੇ। ਉਸ ਤੋਂ ਬਾਅਦ ਉਹਨੂੰ ਛਾਣ ਲੈਣਾ ਜੀ ਉਹਨੂੰ ਚਾਹ ਪੁਣਨੀ ਦੇ ਨਾਲ, ਫਿਰ ਉਹਨੂੰ ਪੀ ਲੈਣਾ। ਉਹ ਤੁਸੀਂ ਹਫ਼ਤਾ ਡੇਢ ਹਫ਼ਤਾ ਲਗਾਤਾਰ ਪੀਓ। ਅਗਰ ਤੁਹਾਡਾ cholesterol ਜ਼ਿਆਦਾ ਤਾਂ ਤੁਸੀਂ 2 ਹਫ਼ਤੇ ਪੀ ਸਕਦੇ ਹੋ, ਲੇਕਿਨ ਅਗਰ ਤੁਹਾਡਾ cholesterol ਜ਼ਿਆਦਾ ਨਹੀਂ ਵਧਿਆ ਹੋਇਆ, ਥੋੜ੍ਹਾ ਜਿਹਾ ਵਧਿਆ ਹੋਇਆ, ਤਾਂ ਫਿਰ ਤੁਸੀਂ ਇੱਕ ਹਫ਼ਤਾ ਲਗਾਤਾਰ ਪੀਓ। ਪਰ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਿਓ ਜੀ, ਦਾਲਚੀਨੀ ਦਾ ਜਿਹੜਾ ਉਹ ਤੁਸੀਂ ਪਾਣੀ ਪੀਣਾ ਹੈ, ਜਦੋਂ ਸ਼ੁਰੂ ਕਰਨਾ ਉਦੋਂ ਪਹਿਲਾਂ ਇੱਕ ਵਾਰੀ ਆਪਦਾ cholesterol ਦਾ ਟੈਸਟ ਜ਼ਰੂਰ ਕਰਾ ਲਿਓ। ਜਦੋਂ ਤੁਸੀਂ ਉਹਨੂੰ ਇੱਕ ਹਫ਼ਤਾ ਲਗਾਤਾਰ ਪੀ ਲਿਆ, 1 ਤੋਂ 1.5 ਹਫ਼ਤਾ ਜਦੋਂ ਲਗਾਤਾਰ ਪੀ ਲਿਆ, ਫਿਰ ਤੁਸੀਂ ਇੱਕ ਵਾਰੀ ਫੇਰ ਆਪਦਾ ਜਿਹੜਾ cholesterol ਦਾ ਟੈਸਟ ਆ ਜ਼ਰੂਰ ਕਰਾਇਓ। ਤੁਸੀਂ ਦੇਖੋਗੇ ਜਿਹੜਾ ਪਹਿਲਾ ਟੈਸਟ ਕਰਾਇਆ ਸੀ ਉਹ ਤੋਂ ਲੈ ਕੇ ਜਿਹੜਾ ਦੂਸਰਾ ਟੈਸਟ ਕਰਾਇਆ ਉਹਦੇ ਵਿੱਚ ਕਾਫੀ ਫਰਕ ਪੈ ਜਾਂਦਾ, ਕਾਫੀ ਹੱਦ ਤੱਕ ਜਿਹੜਾ cholesterol ਆ ਸਾਡਾ ਘੱਟ ਜਾਂਦਾ, ਨੋਰਮਲ ਤੇ ਆ ਜਾਂਦਾ ਬਿਨਾਂ ਦਵਾਈ ਤੋਂ। ਠੀਕ ਹੈ, ਕਾਰਨ ਕੀ ਹੈ? ਦਾਲਚੀਨੀ ਗਰਮ ਹੁੰਦੀ ਹੈ ਤੇ ਗਰਮ ਚੀਜ਼ ਦੇ ਨਾਲ ਜਿਹੜਾ ਸਾਡਾ ਖੂਨ ਆ ਉਹ ਪਤਲਾ ਪੈਂਦਾ, ਤੇ ਜਦੋਂ ਖੂਨ ਪਤਲਾ ਹੁੰਦਾ ਤਾਂ cholesterol ਆਪਣੇ ਆਪ ਹੀ ਨੋਰਮਲ ਹੋ ਜਾਂਦਾ। cholesterol ਹੁੰਦਾ ਹੀ ਉਦੋਂ ਆ ਜਦੋਂ ਖੂਨ ਗਾੜਾ ਹੋ ਜਾਂਦਾ। ਠੀਕ ਹੈ ਜੀ। ਸੋ ਇਹ ਚੀਜ਼ ਦਾ ਅਸੀਂ ਧਿਆਨ ਰੱਖਣਾ ਵੀ ਆਪਾਂ ਉਹਨੂੰ ਲਗਾਤਾਰ ਨਹੀਂ ਪੀਂਦੇ ਰਹਿਣਾ ਕਿ ਆਪਾਂ ਮਹੀਨਾ ਪੀ ਰਹੇ ਹਾਂ, 2 ਮਹੀਨੇ ਲਗਾਤਾਰ ਪੀ ਰਹੇ ਹਾਂ, ਨਹੀਂ, ਕਿਉਂਕਿ ਉਹ ਖੂਨ ਨੂੰ ਪਤਲਾ ਕਰਦਾ। ਤਾਂ ਤੁਸੀਂ ਜਦੋਂ ਤੁਹਾਨੂੰ ਲੱਗਿਆ ਵੀ ਟੈਸਟ ਕਰਾਉਣ ਤੇ ਤੁਹਾਡਾ ਜਿਹੜਾ cholesterol ਆ ਨੋਰਮਲ ਆ ਗਿਆ, ਤੁਸੀਂ ਉਹਨੂੰ ਬੰਦ ਕਰ ਦਿਓ। ਜਦੋਂ ਤੁਹਾਨੂੰ ਦੁਬਾਰਾ ਫਿਰ ਕਦੇ ਲੱਗੇ ਵੀ ਹਾਂਜੀ ਮੇਰਾ ਫਿਰ cholesterol ਮੈਨੂੰ ਲੱਗਦਾ ਵੱਧ ਰਿਹਾ, ਇੱਕ ਆਪਾਂ ਟੈਸਟ ਤਾਂ ਕਰਾਉਂਦੇ ਰਹਿੰਦੇ ਹਾਂ ਨਾ ਥੋੜ੍ਹੇ ਟਾਈਮ ਬਾਅਦ, ਤਾਂ ਤੁਸੀਂ ਇਹਨੂੰ ਫੇਰ ਸ਼ੁਰੂ ਕਰ ਸਕਦੇ ਹੋ। ਇੱਕ ਗੱਲ ਯਾਦ ਰੱਖਿਓ, cholesterol ਜੇ ਆਪਾਂ ਕਹੀਏ ਵੀ ਦਵਾਈ ਖਾਣ ਨਾਲ ਜਾਂ ਦੇਸੀ ਨੁਕਤਾ ਖਾਣ ਨਾਲ ਆਪਾਂ ਉਹਨੂੰ ਹਮੇਸ਼ਾ ਲਈ cholesterol ਸਾਡਾ ਠੀਕ ਹੋ ਜੂ, ਉਹ ਨਹੀਂ ਹੋ ਸਕਦਾ। cholesterol ਕੰਟਰੋਲ 'ਚ ਜ਼ਰੂਰ ਆ ਜਾਂਦਾ। ਜਿਹੜੀ ਆਪਾਂ ਦਵਾਈ ਵੀ, ਅੰਗਰੇਜ਼ੀ ਦਵਾਈ ਵੀ ਆਪਾਂ ਖਾਂਦੇ ਹਾਂ, ਉਹਦੇ ਨਾਲ ਵੀ cholesterol ਕੰਟਰੋਲ 'ਚ ਆਉਂਦਾ। ਜੇ ਆਪਾਂ ਕਹੀਏ ਹਮੇਸ਼ਾ ਲਈ ਖਤਮ ਹੋ ਜਾਂਦਾ, ਉਹ ਨਹੀਂ, ਕਿਉਂਕਿ ਜਦੋਂ ਆਪਾਂ ਫਿਰ ਉਹ ਚੀਜ਼ਾਂ ਦਾ ਸੇਵਨ ਕਰਦੇ ਹਾਂ, ਖਾਂਦੇ ਹਾਂ, ਉਹ ਚੀਜ਼ਾਂ ਤਲੀਆਂ ਫਲੀਆਂ ਚੀਜ਼ਾਂ ਜਾਂ ਜ਼ਿਆਦਾ ਘਿਓ ਕੱਪੇ ਵਾਲੀਆਂ ਚੀਜ਼ਾਂ ਆਪਾਂ ਖਾਂਦੇ ਹਾਂ, ਤਾਂ ਉਹਦੇ ਨਾਲ ਫਿਰ ਉਹ ਵਧਣ ਲੱਗ ਜਾਂਦਾ। ਸੋ ਉਹਦੇ ਲਈ ਆਪਾਂ ਸਾਰੀ ਉਮਰ ਫਿਰ ਦਵਾਈ ਖਾਣ ਨਾਲੋਂ ਚੰਗਾ ਆਪਾਂ ਦਾਲਚੀਨੀ ਦਾ ਜਿਹੜਾ ਪਾਣੀ ਉਹ ਪੀਓ। ਜਦੋਂ ਵੱਧਦਾ, ਥੋੜ੍ਹਾ ਜਿਹਾ ਵਧਿਆ ਲੱਗਿਆ ਆਪਾਂ ਨੂੰ, ਉਹਨੂੰ ਪੀਣਾ ਸ਼ੁਰੂ ਕਰ ਦਿਓ। ਲਗਾਤਾਰ ਨਹੀਂ ਪੀਣਾ ਕਿਉਂਕਿ ਉਹ ਖੂਨ ਨੂੰ ਪਤਲਾ ਕਰਦਾ। ਪਹਿਲੀ ਚੀਜ਼ ਇਹ ਹੋ ਗਈ ਜੀ। ਦੂਸਰੀ ਚੀਜ਼, ਤੁਸੀਂ ਘਰ ਦੇ ਵਿੱਚ ਨਾ ਵੇਲ ਲਾ ਲਓ ਇੱਕ ਆਪਣੇ ਲੌਕੀ ਦੀ। ਲੌਕੀ ਦੀ ਫੋਟੋ ਵੀ ਮੈਂ ਇੱਥੇ ਲਾ ਦੂੰਗੀ। ਕਈ ਜਗ੍ਹਾ ਤੇ ਇਹਨੂੰ ਲੌਕੀ ਕਹਿੰਦੇ ਨੇ, ਸਾਡੇ ਚੰਡੀਗੜ੍ਹ ਕੰਨੀ ਇਹਨੂੰ ਲੌਕੀ ਹੀ ਕਹਿੰਦੇ ਨੇ, ਕਈ ਪਾਸੇ ਇਹਨੂੰ ਘੀਆ ਕੱਦੂ ਵੀ ਕਹਿੰਦੇ ਨੇ, ਕਈ ਪਾਸੇ ਇਹਨੂੰ ਅੱਲਾਂ ਵੀ ਕਹਿ ਦਿੰਦੇ ਨੇ, ਇੱਧਰਲੇ ਸਾਈਡ ਨੂੰ ਅੱਲਾਂ ਕਹਿੰਦੇ ਨੇ। ਠੀਕ ਹੈ, ਸੋ ਮੈਂ ਤੁਹਾਨੂੰ ਉੱਥੇ ਫੋਟੋ ਲਾ ਦੂੰਗੀ, ਤੁਸੀਂ ਦੇਖ ਲਿਓ। ਇਹਦੀ ਤੁਸੀਂ ਵੇਲ ਘਰ ਦੇ ਵਿੱਚ ਲਾ ਲਓ। ਵੇਲ ਲਗਾ ਕੇ ਨਾ ਘਰ ਦੇ ਵਿੱਚ, ਕਿਉਂਕਿ ਕਾਰਨ ਕੀ ਹੈ, ਜਿਹੜੀ ਮਾਰਕੀਟ ਦੇ ਵਿੱਚੋਂ ਆਪਾਂ ਲੈ ਕੇ ਆਉਂਦੇ ਹਾਂ ਲੌਕੀ, ਉਹਦੇ ਵਿੱਚ ਦੇਖੋ ਬਹੁਤ ਸਾਰੀਆਂ ਰੇਹਾਂ ਸਪਰੇਹਾਂ ਪਾਈਆਂ ਜਾਂਦੀਆਂ। ਠੀਕ ਹੈ, ਸੋ ਉਹਦਾ ਕੋਈ ਇੰਨਾ ਜ਼ਿਆਦਾ ਆਪਾਂ ਨੂੰ ਫਾਇਦਾ ਨਹੀਂ ਹੁੰਦਾ। ਦੇਸੀ ਚੀਜ਼ ਬਿਨਾਂ ਰੇਹ ਸਪਰੇਅ ਤੋਂ ਜਿਹੜੀ ਚੀਜ਼ ਆਪਾਂ ਖਾਂਦੇ ਪੀਂਦੇ ਹਾਂ, ਉਹਦਾ ਆਪਣੀ ਸਿਹਤ 'ਤੇ ਬਹੁਤ ਸੋਹਣਾ ਅਸਰ ਪੈਂਦਾ। ਸੋ ਇੱਕ ਵੇਲ ਘਰ ਦੇ ਵਿੱਚ ਘੀਏ ਦੀ ਤੁਸੀਂ ਲਾ ਲਓ ਅਤੇ ਉਹਦਾ ਤੁਸੀਂ ਹਰ ਰੋਜ਼ ਜੂਸ ਕੱਢ ਕੇ ਪੀਓ ਇੱਕ ਗਲਾਸ, ਉਹਦੇ ਨਾਲ ਜਿਹੜਾ ਤੁਹਾਡਾ cholesterol ਠੀਕ ਹੁੰਦਾ। ਠੀਕ ਹੈ ਜੀ, ਇਹ ਹੋ ਗਈਆਂ ਦੋ ਚੀਜ਼ਾਂ।
ਤੀਸਰੀ ਚੀਜ਼ ਜਿਹੜੀ ਹੈ ਉਹ ਇੱਕ ਤਰ੍ਹਾਂ ਦੀ ਅੰਮ੍ਰਿਤ ਹੈ ਜੀ, ਬਹੁਤ ਹੀ ਵਧੀਆ ਚੀਜ਼ ਹੈ। ਇਹ ਸ਼ਾਇਦ ਹੀ ਜ਼ਿਆਦਾਤਰ ਲੋਕਾਂ ਨੂੰ ਪਤਾ ਹੋਵੇ, ਬਹੁਤ ਘੱਟ ਲੋਕਾਂ ਨੂੰ ਇਹ ਪਤਾ। ਸਭ ਤੋਂ ਪਹਿਲਾਂ ਤਾਂ ਇੱਕ ਦਰਖਤ ਹੈ ਜੀ, ਮੈਂ ਉਹਦੀ ਫੋਟੋ ਇੱਥੇ ਲਾ ਦਿੰਦੀ ਹਾਂ। ਇਸ ਸਾਈਡ ਮੈਂ ਉਹਦੇ ਫਰੂਟ, ਉਹਦੇ ਨਾ ਫਲ ਲੱਗਦੇ ਨੇ, ਇੱਕ ਚਪਟੇ ਜਿਹੇ ਫਲ ਹੁੰਦੇ ਨੇ, ਚਾਰ ਕੋਨੇ ਜਿਹੇ ਹੁੰਦੇ ਆ, ਤਿੱਖੇ ਜਿਹੇ ਹੁੰਦੇ ਨੇ, ਤੇ ਉਹਦੀ ਵੀ ਮੈਂ ਇੱਥੇ ਫੋਟੋ ਲਾ ਦੂੰਗੀ ਤਾਂ ਕਿ ਤੁਹਾਨੂੰ ਫਲ ਦੇਖ ਕੇ ਵੀ ਪਤਾ ਚੱਲ ਜੇ ਵੀ ਕਿਹੜਾ ਦਰਖਤ ਆ। ਵੈਸੇ ਉਹਨੂੰ ਅਰਜੁਨ ਦਾ ਦਰਖਤ ਕਹਿੰਦੇ ਨੇ। ਚੰਡੀਗੜ੍ਹ ਦੇ ਵਿੱਚ ਇਹ ਦਰਖਤ ਸੜਕਾਂ ਤੇ ਆਮ ਹੀ ਖੜ੍ਹੇ ਨੇ, ਠੀਕ ਆ। ਅਗਰ ਤੁਸੀਂ ਉਸ ਪਾਸੇ ਤੋਂ ਤਾਂ ਤੁਸੀਂ ਵਧੀਆ, ਤੁਸੀਂ ਉੱਥੋਂ ਫ੍ਰੀ ਦੇ ਵਿੱਚ ਹੀ ਤੁਸੀਂ ਉਹਦੀ ਖੱਲ ਲੈ ਸਕਦੇ ਹੋ, ਤੇ ਤੁਸੀਂ ਉਹਦੀ ਖੱਲ ਲੈਣੀ ਆ, ਅਰਜੁਨ ਦਾ ਜਿਹੜਾ ਦਰਖਤ ਆ ਉਹਦੀ ਖੱਲ, ਠੀਕ ਆ, ਉਹ ਲੈ ਲੈਣੀ ਆ। ਉਹ ਲੈ ਕੇ ਤੁਸੀਂ ਜੀ ਉਹ ਜਿਵੇਂ ਨਾ ਉਹਦਾ ਸਵਾਦ ਪਤਾ ਕਿਹੋ ਜਿਹਾ ਹੋਏਗਾ, ਜਿਵੇਂ ਮਾਰੂ ਚਾਹ ਨਹੀਂ ਹੁੰਦੀ ਬਿਨਾਂ ਦੁੱਧ ਤੋਂ, ਥੋੜ੍ਹਾ ਕੌੜਾਪਨ ਜਿਹਾ ਹੁੰਦਾ, ਉੱਦਾਂ ਦਾ ਸਵਾਦ ਹੋਏਗਾ, ਥੋੜ੍ਹਾ ਜਿਹਾ ਜ਼ਿਆਦਾ ਕੌੜੀ ਹੋਊਗੀ ਮਾਰੂ ਚਾਹ ਦੇ ਨਾਲੋਂ। ਤੁਸੀਂ ਇੱਕ ਕੱਪ ਪਾਣੀ ਪਾ ਲੈਣਾ, ਉਹਦੇ ਵਿੱਚ ਇੱਕ ਐਡਾ ਕੁ ਸੱਕ ਉਹਦਾ ਸਿੱਟ ਲੈਣਾ, ਉਹਨੂੰ ਚੰਗੀ ਤਰ੍ਹਾਂ ਉਬਾਲ ਲੈਣਾ। ਉਹ ਜਦੋਂ ਇੱਕ ਤੋਂ ਉਹ ਵੀ ਅੱਧਾ ਰਹਿ ਜਾਏਗਾ ਤਾਂ ਤੁਸੀਂ ਉਹਨੂੰ ਪੀ ਲੈਣਾ। ਉਹਦੇ ਨਾਲ ਜੀ ਤੁਹਾਡੇ ਜੇ ਹਾਰਟ ਦੀ ਕੋਈ ਬਲੋਕੇਜ ਹੋ ਰਹੀ ਹੈ ਨਾ, ਸਭ ਤੋਂ ਤੇਜ਼ੀ ਨਾਲ ਬਲੋਕੇਜ ਨੂੰ ਖੋਲ੍ਹਣ ਦੇ ਵਿੱਚ ਕੰਮ ਕਰਦਾ ਅਰਜੁਨ ਦੀ ਦਰਖਤ ਦਾ ਜਿਹੜਾ ਖੱਲ ਹੈ ਉਹ। ਕਿਸੇ ਵੇਦ ਜਿਹੜੇ ਆਪਣੇ ਹੁੰਦੇ ਨਾ, ਜਿਹੜੇ ਦੇਸੀ ਦਵਾਈਆਂ ਦਿੰਦੇ ਆ, ਚਾਹੇ ਤੁਸੀਂ ਉਹਨਾਂ ਨੂੰ ਵੀ ਪੁੱਛ ਕੇ ਦੇਖਿਓ, ਉਹ ਤਾਂ ਸ਼ਾਇਦ ਕਈ ਤਾਂ ਪਾਊਡਰ ਵੀ ਉਹਦਾ ਦਿੰਦੇ ਨੇ, ਵੀ ਪੀਸ ਕੇ ਰੱਖ ਲੈਂਦੇ ਨੇ, ਉਹਦਾ ਪਾਊਡਰ ਵੀ ਬਣਾ ਕੇ ਅੱਗੇ ਵੇਚਦੇ ਨੇ। ਤੇ ਪਰ ਉਹ ਅੰਮ੍ਰਿਤ ਹੈ ਜੀ ਸਾਡੇ ਹਾਰਟ ਵਾਸਤੇ, ਸਾਡੀ ਬਲੋਕੇਜ ਵਾਸਤੇ, ਕਿਉਂਕਿ ਉਹ ਹੋਰ ਵੀ ਜ਼ਿਆਦਾ ਥੋੜ੍ਹਾ ਗਰਮ ਹੁੰਦਾ ਹੈ ਤੇ ਗਰਮ ਨਾਲ ਜਿਹੜੀ ਬਲੋਕੇਜ ਹੈ ਸਭ ਤੋਂ ਤੇਜ਼ੀ ਨਾਲ ਖੁੱਲ੍ਹਦੀ ਹੈ। ਤੇ ਜਿਹੜਾ ਇਹ ਮਤਲਬ ਕਿ ਇਹਦਾ ਸਵਾਦ ਹੋਊਗਾ ਚਾਹ ਵਰਗਾ ਹੋਊਗਾ, ਮਾਰੂ ਵਰਗਾ। ਤੇ ਤੁਸੀਂ ਇਹਨੂੰ ਵੀ ਲੋੜ ਤੋਂ ਵੱਧ ਨਹੀਂ ਪੀਣਾ, ਹਿਸਾਬ ਸਿਰ ਦਾ ਪੀਣਾ। ਤੁਸੀਂ ਇਹਨੂੰ ਹਫ਼ਤੇ ਦੇ ਵਿੱਚ ਮੰਨ ਲਓ 2-3 ਦਿਨ ਪੀ ਸਕਦੇ ਹੋ, ਇਹ ਵੀ ਨਹੀਂ ਵੀ ਹਰ ਹਫ਼ਤੇ 2-3 ਦਿਨ ਪੀਣਾ। ਅਗਰ ਤੁਹਾਨੂੰ ਵੀ ਲੱਗਦਾ ਗਾ ਵੀ ਤੁਹਾਡੀ ਬਲੋਕੇਜ ਹੋ ਰਹੀ ਆ, ਜਾਂ ਤੁਹਾਨੂੰ ਲੱਗਦਾ ਵੀ ਖੂਨ ਜ਼ਿਆਦਾ ਗਾੜ੍ਹਾ ਗਾ, ਜਾਂ ਤੁਹਾਡੇ ਨਾ ਦੇਖੋ ਖੂਨ ਗਾੜ੍ਹਾ ਹੋਣ ਨਾਲ ਇੱਕ ਚੀਜ਼ ਹੋਰ ਹੁੰਦੀ ਆ, ਸਾਡੇ ਉਂਗਲਾਂ ਦੀ ਆਹ ਚੀਜ਼ ਜਾਂ ਫੁੱਲ ਜਾਂ ਇੱਥੋਂ ਜਾਂ ਗੁੱਟ ਆਪਣੇ ਸੁੰਨ ਹੋਣ ਲੱਗ ਜਾਂਦੇ ਆ, ਮੁੱਠੀ ਜਿਹੜੀ ਆਪਣੀ ਮੀਚੀ ਨਹੀਂ ਜਾਂਦੀ। ਆਪਾਂ ਸਵੇਰੇ ਉੱਠ ਕੇ ਜਦੋਂ ਮੁੱਠੀ ਮੀਚ ਕੇ ਦੇਖਦੇ ਹਾਂ ਨਾ, ਮੁੱਠੀ ਨਹੀਂ ਮੀਚੀ ਜਾਂਦੀ, ਆਪਾਂ ਨੂੰ ਐਂ ਲੱਗੂ ਵੀ ਸਾਡੀਆਂ ਉਂਗਲਾਂ ਹੀ ਨਹੀਂ ਮੁੜ ਰਹੀਆਂ, ਸੁੰਨ ਹੋਈਆਂ ਵੀਆਂ ਹੁੰਦੀਆਂ। ਉਹ ਕਾਹਦੇ ਕਰਕੇ ਹੁੰਦੀਆਂ ਜੀ? ਇੱਕ ਤਾਂ cholesterol ਹੋਣ ਕਰਕੇ, ਇੱਕ ਯੂਰਿਕ ਐਸਿਡ ਕਰਕੇ। ਯੂਰਿਕ ਐਸਿਡ ਦਾ ਵੀ ਹੱਲ ਜਿਹੜਾ ਹੈਗਾ ਗਰਮ ਚੀਜ਼ ਹੈ, ਜਿੰਨੀ ਤੁਸੀਂ ਗਰਮ ਚੀਜ਼ ਖਾਓਗੇ ਓਨਾ ਹੀ ਯੂਰਿਕ ਐਸਿਡ ਤੋਂ ਵੀ ਆਪਾਂ ਨੂੰ ਆਰਾਮ ਮਿਲਦਾ। ਸੋ ਜਿਹੜਾ ਅਰਜੁਨ ਦੀ ਖੱਲ ਹੈ, ਅਗਰ ਇਹਨੂੰ ਉਬਾਲ ਕੇ ਆਪਾਂ ਪੀਂਦੇ ਹਾਂ ਤਾਂ ਇਹਨੂੰ ਤੁਸੀਂ ਚਾਹ ਦੀ ਜਗ੍ਹਾ ਲੈ ਸਕਦੇ ਹੋ। ਮਾਰੂ ਚਾਹ ਦੀ ਤਰ੍ਹਾਂ ਦਾ ਟੇਸਟ ਹੁੰਦਾ, ਸਵਾਦ ਮਾਰੂ ਚਾਹ ਵਰਗਾ ਹੁੰਦਾ, ਥੋੜ੍ਹਾ ਜਿਹਾ ਉਦੋਂ ਵੱਧ ਕੌੜਾ ਹੁੰਦਾ ਮਾਰੂ ਚਾਹ ਨਾਲੋਂ, ਹਲਕਾ ਜਿਹਾ 19-20 ਦਾ ਫਰਕ ਹੈ, ਜ਼ਿਆਦਾ ਨਹੀਂ, ਠੀਕ ਹੈ। ਤੇ ਤੁਸੀਂ ਇਹਨੂੰ ਵੀ ਜ਼ਿਆਦਾ ਨਹੀਂ ਪੀਣਾ। ਤੇ ਬਾਕੀ ਤੁਸੀਂ ਦਰਖਤ ਜਿਹੜੀ ਮੈਂ ਇੱਕ ਸਾਈਡ 'ਤੇ ਸਕਰੀਨਸ਼ਾਟ ਲਾਇਆ ਹੋਇਆ, ਤੁਸੀਂ ਉਹ ਤੋਂ ਦੇਖ ਕੇ ਸਮਝ ਸਕਦੇ ਹੋ। ਅਗਰ ਤੁਹਾਡੇ ਨੇੜੇ ਤੇੜੇ ਕਿਤੇ ਹੈਗਾ ਤਾਂ ਬਹੁਤ ਵਧੀਆ, ਨਹੀਂ ਪਰਚੂਨ 'ਤੇ ਜਾ ਕੇ ਵੀ ਤੁਸੀਂ ਕਹਿ ਸਕਦੇ ਹੋ ਵੀ ਅਰਜੁਨ ਦੇ ਦਰਖਤ ਦੀ ਸਾਨੂੰ ਖੱਲ ਚਾਹੀਦੀ ਆ, ਵੀ ਉਹਦੇ ਜਿਹੜਾ ਹੁੰਦਾ ਨਾ ਆਪਾਂ ਕਹਿੰਦੇ ਸੱਕ, ਖੱਲ ਮਤਲਬ ਸੱਕ, ਉਹ ਚਾਹੀਦਾ, ਤਾਂ ਤੁਸੀਂ ਉਹਨਾਂ ਨੂੰ ਜਾ ਕੇ ਕਹਿ ਸਕਦੇ ਹੋ, ਠੀਕ ਹੈ ਜੀ। ਤੇ ਇਹ ਮਤਲਬ ਬਹੁਤ ਵਧੀਆ ਗੁਣਾਕਾਰੀ ਚੀਜ਼ ਹੈ। ਇਹਦਾ ਸੇਵਨ ਤੁਸੀਂ ਕਰਦੇ ਹੋ ਤਾਂ ਬਲੋਕੇਜ ਜਿਹੜੀ ਆਪਣੀ ਸਭ ਤੋਂ ਫਾਸਟ ਖੁੱਲਦੀ ਹੈ। ਤਿੰਨ ਚੀਜ਼ਾਂ ਤਾਂ ਇਹ ਹੋ ਗਈਆਂ ਜੀ, ਇੱਕ ਤਾਂ ਲਸਣ ਹੋ ਗਈ, ਠੀਕ ਹੈ, ਲੌਕੀ ਦਾ ਜੂਸ ਹੋ ਗਿਆ ਤੇ ਇੱਕ ਦਾਲਚੀਨੀ ਹੋ ਗਈ, ਚੌਥਾ ਆਪਣਾ ਅਰਜੁਨ ਦਾ ਜਿਹੜਾ ਦਰਖਤ ਆ ਇਹ ਹੋ ਗਿਆ। ਤੇ ਇਸ ਤੋਂ ਇਲਾਵਾ ਜੇ ਤੁਸੀਂ ਇਹ ਚੀਜ਼ਾਂ ਲੈ ਰਹੇ ਹੋ ਤਾਂ ਤੁਹਾਡਾ cholesterol ਵਧਿਆ ਹੋਇਆ ਨਾ, ਤੁਸੀਂ ਇਹ ਚੀਜ਼ਾਂ ਲਓਗੇ ਤੁਹਾਡਾ cholesterol ਨਾਰਮਲ ਆ ਜਾਊਗਾ। ਪਰ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਣਾ, ਤੁਸੀਂ ਤਲੀਆਂ ਵੀ ਚੀਜ਼ਾਂ ਨਹੀਂ ਖਾਣੀਆਂ, ਤੁਸੀਂ ਛਿਲਕੇ ਵਾਲੀਆਂ ਦਾਲਾਂ ਜਿਨ੍ਹਾਂ ਤੇ ਛਿਲਕਾ ਗਾ, ਜਿਵੇਂ ਕਾਲੇ ਮਾਂਹ ਹੋ ਗਏ, ਰਾਜਮਾਂਹ ਹੋ ਗਏ, ਇਹਨਾਂ ਦਾ ਇਸਤੇਮਾਲ ਨਹੀਂ ਕਰਨਾ, ਕਿਉਂਕਿ ਇਹਨਾਂ ਦੇ ਨਾਲ ਵੀ ਜਿਹੜਾ cholesterol ਆ ਉਹ ਵੱਧਦਾ ਗਾ। ਵੱਧ ਤੋਂ ਵੱਧ ਸੈਰ ਕਰੋ ਜੀ, ਹਰ ਰੋਜ਼ ਅੱਧਾ ਘੰਟਾ ਸੈਰ ਕਰੋ। ਸੈਰ ਕਰਨ ਦੇ ਨਾਲ ਜਿਹੜਾ ਸਾਡਾ cholesterol ਆ ਬਹੁਤ ਕੰਟਰੋਲ ਦੇ ਵਿੱਚ ਆਉਂਦਾ। ਡੇਲੀ ਦਾ ਰੂਟੀਨ ਬਣਾ ਲਓ ਵੀ ਅੱਧਾ ਘੰਟਾ ਅਸੀਂ ਸੈਰ ਕਰਨੀ ਕਰਨੀ ਆ। ਸਵੇਰ ਦੀ ਜਿਹੜੀ ਸੈਰ ਆ ਸਭ ਤੋਂ ਵਧੀਆ ਮੰਨੀ ਜਾਂਦੀ ਹੈ, ਕਿਉਂਕਿ ਸਵੇਰੇ ਜਿਹੜੀ ਹਵਾ ਹੁੰਦੀ ਉਹ ਤਾਜ਼ੀ ਹੁੰਦੀ ਆ, ਸਾਫ਼ ਸੁਥਰੀ ਹੁੰਦੀ ਆ। ਜਿਹੜੀ ਆਥਣੇ ਆਪਾਂ ਸੈਰ ਕਰਦੇ ਹਾਂ ਜੀ, ਆਥਣ ਦੀ ਹਵਾ ਦੇ ਵਿੱਚ ਬਹੁਤ ਸਾਰਾ ਪੋਲਿਊਸ਼ਨ ਹੁੰਦਾ, ਕਿਉਂਕਿ ਦਿਨੇ ਗੱਡੀਆਂ ਮੋਟਰਾਂ ਸਭ ਕੁਝ ਚੱਲਦਾ, ਉਹਨਾਂ ਦਾ ਜਿਹੜਾ ਧੂੰਆਂ ਹੁੰਦਾ ਹਵਾ 'ਚ ਮਿਲਿਆ ਹੁੰਦਾ। ਪਰ ਜਿਹੜੀ ਸਵੇਰ ਦੀ ਆਪਾਂ ਸੈਰ ਕਰਦੇ ਹਾਂ ਉਦੋਂ ਜਿਹੜੀ ਹਵਾ ਹੁੰਦੀ ਆ ਸਾਫ਼ ਸੁਥਰੀ ਹੁੰਦੀ ਆ। ਸੋ ਕੋਸ਼ਿਸ਼ ਕਰਿਆ ਕਰੋ ਕਿ ਸਵੇਰ ਦੇ ਟਾਈਮ ਹੀ ਸੈਰ ਕਰੋ। ਸੋ ਚਲੋ ਜੀ, ਵੀਡੀਓ ਦਾ ਹੁਣ ਆਪਾਂ ਕਰਦੇ ਹਾਂ ਐਂਡ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਵੀ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।